ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Matrimony Instants ਤੇ ਇੱਕ ਵਾਰੀ ਫੇਰ। ਅੱਜ ਆਪਾਂ ਹਾਜ਼ਰ ਹਾਂ ਜੀ ਤੁਹਾਡੇ ਸਾਹਮਣੇ ਇੱਕ ਨਹੀਂ ਜਦ ਕਿ 10 ਤੋਂ ਵੱਧ ਰਿਸ਼ਤੇ ਲੈ ਕੇ। ਅੱਗੇ ਰਿਸ਼ਤੇ ਪੜ੍ਹਨੇ ਸ਼ੁਰੂ ਕਰਦੇ ਹਾਂ ਜੀ, ਪਰ ਉਸ ਤੋਂ ਪਹਿਲਾਂ ਜਿਹੜਾ ਤੁਹਾਡੇ ਸਾਹਮਣੇ ਸਕਰੀਨ ਤੇ ਜ਼ਰੂਰੀ ਸੂਚਨਾ ਦਾ ਨੋਟਿਸ ਆ ਰਿਹਾ ਜੀ, ਇਹਨੂੰ ਪੌਜ਼ ਕਰਕੇ ਬਹੁਤ ਧਿਆਨ ਨਾਲ ਪੜ੍ਹ ਲਓ ਜੀ। ਸੋ ਬਹੁਤੀ ਦੇਰੀ ਨਹੀਂ ਕਰਦੇ ਹਾਂ, ਪੜ੍ਹਦੇ ਹਾਂ ਜੀ ਅੱਜ ਦਾ ਆਪਣਾ ਪਹਿਲਾ ਰਿਸ਼ਤਾ ਹੈ ਜੀ। ਲੜਕੇ ਦਾ ਰਿਸ਼ਤਾ ਹੈ ਜੀ, ਸਿੰਘ ਬਰਾੜ ਜੱਟ ਸਿੱਖ ਨੇ ਜੀ, ਮਾਲਵਾ ਤੋਂ। ਡੇਟ ਆਫ ਬਰਥ ਹੈਗੀ ਜੀ 1995, ਹਾਈਟ 5'11, ਐਡਰੈਸ ਇਹਨਾਂ ਦਾ ਹੈਗਾ ਜੀ ਜ਼ਿਲ੍ਹਾ ਮੁਕਤਸਰ। ਜ਼ਮੀਨ ਹੈਗੀ ਜੀ ਇਹਨਾਂ ਕੋਲੇ 13 ਕਿੱਲੇ 6.5 ਇੰਚ, ਮਤਲਬ ਕਿ ਦੋ ਭਰਾ ਹੋਣਗੇ। ਐਜੂਕੇਸ਼ਨ ਇਹਨਾਂ ਦੀ ਹੈਗੀ ਹੈ ਜੀ ਬੀਟੈਕ ਮਕੈਨੀਕਲ ਇੰਜੀਨੀਅਰਿੰਗ। ਫੈਮਿਲੀ ਜਿਹੜਾ ਜੀ ਛੋਟਾ ਭਰਾ ਇਹਨਾਂ ਦਾ ਵਰਕਿੰਗ ਹੈ, ਕੰਮ ਕਰਦੇ ਆ, ਤੇ ਮੰਮੀ ਤੇ ਇਹਨਾਂ ਦੇ ਪਿਤਾ ਜੀ ਨੇ। ਆਕੂਪੇਸ਼ਨ ਇਹਨਾਂ ਦਾ ਹੈਗਾ ਜੀ ਗੌਰਮੈਂਟ ਜੋਬ ਕਰਦੇ ਨੇ, ਡਿਪਟੀ ਕਮਿਸ਼ਨਰ ਆਫਿਸ ਦੇ ਵਿੱਚ as a clerk, gazetted officer, group A part 1 clear, part 2 pending। ਇਹਨਾਂ ਨੇ ਕੋਈ ਟੈਸਟ ਦਿੱਤੇ ਹੋਣਗੇ। ਸੈਲਰੀ ਹੈ ਜੀ ਜਿਹੜੀ ਇਹਨਾਂ ਦੀ 58,000 ਗ੍ਰੋਸ ਹੈ। ਇਹਨਾਂ ਨੂੰ ਸਰਕਾਰੀ ਜੋਬ ਕਰਦੀ ਲੜਕੀ ਦੀ ਡਿਮਾਂਡ ਹੈ, ਕੋਈ ਦਾਜ ਦਹੇਜ ਦੀ ਇਹਨਾਂ ਦੀ ਹੋਰ ਕੋਈ ਡਿਮਾਂਡ ਨਹੀਂ। ਇਹ ਜਿਹੜੇ ਅਸੀਂ ਰਿਸ਼ਤੇ ਪੜ੍ਹ ਰਹੇ ਹਾਂ ਜੀ, ਇਹਨਾਂ ਦੇ ਪਰਿਵਾਰਾਂ ਦਾ ਨੰਬਰ ਅਸੀਂ ਤੁਹਾਨੂੰ ਦਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ, ਤਾਂ ਜੋ ਤੁਸੀਂ ਪਰਿਵਾਰ ਦਾ ਨੰਬਰ ਲੈ ਸਕੋ। ਅਗਲੀ ਜਿਹੜੀ ਪ੍ਰੋਫਾਈਲ ਹੈ ਜੀ, ਹੈਗੀ ਹੈ ਜੀ ਨੇਮ ਵਾਲੀਆ, ਇਹਨਾਂ ਦਾ ਸਰਨੇਮ, ਕਾਸਟ ਹਿੰਦੂ ਖੱਤਰੀ ਆਹਲੂਵਾਲੀਆ ਜੀ। ਡੇਟ ਆਫ ਬਰਥ 1985, ਕੱਦ 5 ਫੁੱਟ 11 inch, complexion normal, qualification MSc, MCA, BEd, profession regular government teacher ਨੇ ਜੀ। ਪ੍ਰਾਪਰਟੀ ਤੇ ਲੈਂਡ ਇਹਨਾਂ ਨੇ ਦੱਸਿਆ ਜੀ ਇਹਨਾਂ ਦਾ ਆਪਣਾ ਘਰ ਹੈ ਤੇ ਛੋਟੀ ਫੈਮਿਲੀ ਹੈ ਜੀ ਇਹਨਾਂ ਦੀ। ਫੈਮਿਲੀ ਦੇ ਵਿੱਚ ਸਿਸਟਰ ਇਹਨਾਂ ਦੇ ਜਿਹੜੇ ਮੈਰਿਡ ਨੇ, ਮਦਰ ਰਿਟਾਇਰਡ ਨੇ ਟੀਚਰ, ਫਾਦਰ ਨੇ ਜਿਹੜੇ ਇਹਨਾਂ ਦੇ ਐਕਸਪਾਇਰ ਹੋ ਚੁੱਕੇ ਆ। ਇਹਨਾਂ ਦਾ ਹੋਇਆ ਹੋਇਆ ਜੀ ਡਾਈਵੋਰਸ ਆਫਟਰ 20 ਡੇਜ਼। ਸ਼ਹਿਰ ਇਹਨਾਂ ਦਾ ਹੈਗਾ ਜੀ ਕਪੂਰਥਲਾ। ਪ੍ਰੈਫਰੈਂਸ ਇਹਨਾਂ ਦੀ ਐਜੂਕੇਟਿਡ ਕੁੜੀ ਚਾਹੀਦੀ ਹੈ ਜੀ ਇਹਨਾਂ ਨੂੰ ਤੇ ਜਨਰਲ ਕਾਸਟ ਦੇ ਵਿੱਚੋਂ ਦੁਆਬਾ ਏਰੀਆ ਜਿਹੜਾ ਇਹਨਾਂ ਪ੍ਰੈਫਰ ਕਰਦੇ ਆ ਜੀ। ਅਗਲਾ ਰਿਸ਼ਤਾ ਹੈਗਾ ਜੀ ਅੱਜ ਦਾ ਸਿੰਘ ਘੁੰਮਣ ਜਾਂ ਕਾਸਟ ਜੱਟ ਸਿੱਖ, ਡੇਟ ਆਫ ਬਰਥ ਜਨਵਰੀ 1994, height 5'10, complexion fair, qualification MA English। ਅਗਲੀ ਸਟੱਡੀ ਹੈ ਜਿਹੜੀ ਇਹਨਾਂ ਨੇ ਪੜ੍ਹਾਈ ਹੈ ਜਿਹੜੀ ਕੈਨੇਡਾ ਦੇ ਵਿੱਚ ਕੀਤੀ ਹੈ ਜੀ। ਪ੍ਰੋਫੈਸ਼ਨ ਇਹਨਾਂ ਦਾ ਹੈਗਾ ਜੀ ਅਫੀਸ਼ੀਅਲ ਮੈਨੇਜਰ ਡਿਸਪੈਚਰ। ਜ਼ਮੀਨ ਇਹਨਾਂ ਕੋਲੇ ਹੈ ਨਹੀਂ ਜੀ। ਫੈਮਿਲੀ ਦੇ ਵਿੱਚ ਫਾਦਰ, ਮਦਰ, ਗ੍ਰੈਂਡ ਮਦਰ ਤੇ ਇਹਨਾਂ ਦੇ ਸਿਸਟਰ ਨੇ ਜੋ ਮੈਰਿਡ ਨੇ। ਸ਼ਹਿਰ ਇਹਨਾਂ ਦਾ ਸੰਗਰੂਰ ਹੈ ਜੀ। ਪ੍ਰੈਫਰੈਂਸ ਇਹਨਾਂ ਦੀ ਮਾਲਵਾ ਹੈ ਤੇ ਕੈਨੇਡਾ PR ਹੋਣ।
ਜ਼ਿਆਦਾ ਜਾਣਕਾਰੀ ਜਿਹੜੀ ਇਹਨਾਂ ਨੂੰ ਤੁਸੀਂ ਕਾਲ ਕਰਕੇ ਲੈ ਸਕਦੇ ਹੋ। ਨੰਬਰ ਲੈਣ ਲਈ ਪਰਿਵਾਰ ਦਾ, ਜਿਵੇਂ ਤੁਹਾਨੂੰ ਦੱਸਿਆ ਜੀ, ਅਖੀਰ ਤੱਕ ਬਣੇ ਰਹੋ। ਅਗਲਾ ਰਿਸ਼ਤਾ ਹੈ ਜੀ, ਲੜਕੀ ਦਾ ਹੀ ਰਿਸ਼ਤਾ ਹੈ ਵੀ। ਸਿੰਘ ਮੰਗਲੀਕ, caste schedule caste, age 28, height 5 foot 4 inch, Punjab government ਦੇ ਵਿੱਚ ਕਲਰਕ ਨੇ ਜੀ। ਫੈਮਿਲੀ ਦੇ ਵਿੱਚ ਇਹਨਾਂ ਦੇ ਮਾਤਾ ਜੀ, ਭਰਾ ਤੇ ਸਿਸਟਰ ਨੇ ਜੀ। ਸ਼ਹਿਰ ਇਹਨਾਂ ਦਾ ਸੰਗਰੂਰ ਹੈ। ਪ੍ਰੈਫਰੈਂਸ ਇਹਨਾਂ ਦੀ ਲੜਕੀ ਸਮਾਰਟ ਹੋਵੇ ਤੇ ਮੰਗਲੀਕ ਹੋਵੇ, ਕਾਸਟ ਕੋਈ ਵੀ ਹੋਵੇ। ਅਗਲਾ ਰਿਸ਼ਤਾ ਹੈ ਜੀ, ਸਰਨੇਮ ਮੰਗਟ ਹੈਗਾ ਜੀ, ਜੱਟ ਸਿੱਖ, ਅੰਮ੍ਰਿਤਧਾਰੀ ਨੇ, ਜੁਲਾਈ 1995 ਦਾ ਜਨਮ ਹੈ ਜੀ। ਕੁਆਲੀਫਿਕੇਸ਼ਨ ਡਿਪਲੋਮਾ ਹੈ ਜੀ 3 ਸਾਲ ਦਾ, ਹਾਈਟ 5 ਫੁੱਟ 9 ਇੰਚ ਹੈ ਜੀ। ਪ੍ਰੋਫੈਸ਼ਨ ਪ੍ਰਾਈਵੇਟ ਜੋਬ ਹੈ ਜੀ। ਮਦਰ ਹਾਊਸ ਵਾਈਫ ਨੇ ਇਹਨਾਂ ਦੇ, ਫਾਦਰ ਐਗਰੀਕਲਚਰ ਫਾਰਮਿੰਗ ਕਰ। 2.5 ਕਿੱਲੇ ਇਹਨਾਂ ਕੋਲ ਜ਼ਮੀਨ ਹੈ ਜੀ। ਜਿਹੜੀ ਸਿਸਟਰ ਇਹਨਾਂ ਦੀ ਵੱਡੇ, ਉਹ ਮੈਰਿਡ ਨੇ ਤੇ ਕੈਨੇਡਾ ਵਿੱਚ ਨੇ। ਸ਼ਹਿਰ ਇਹਨਾਂ ਦਾ ਜ਼ਿਲ੍ਹਾ ਲੁਧਿਆਣਾ ਹੈ ਜੀ। ਇਹਨਾਂ ਨੂੰ ਸਿੰਪਲ ਤੇ ਐਜੂਕੇਟਿਡ ਲੜਕੀ ਚਾਹੀਦੀ ਹੈ ਜੀ, ਜਾਂ ਫਿਰ ਬਾਹਰ ਕੈਨੇਡਾ ਤੋਂ ਹੋਣ। ਅਗਲੀ ਪ੍ਰੋਫਾਈਲ ਹੈ ਜੀ, ਨੇਮ ਸ਼ਰਮਾ ਭਰਦਵਾਜ ਰਤਨ, ਕਾਸਟ ਹਿੰਦੂ ਪੰਡਿਤ, date of birth 9/2/1997, height 5 foot 11 inch, qualification plus 2, profession telecom line plus distributor ਨੇ ਜੀਓ ਦੇ। ਇਨਕਮ 30,000 ਹੈ ਜੀ ਇਹਨਾਂ ਦੀ। ਤੇ ਫੈਮਿਲੀ ਦੇ ਵਿੱਚ father, mother, grandmother, grandfather, sister married ਨੇ। ਸਿਟੀ ਇਹਨਾਂ ਦਾ ਨਾਭਾ ਹੈ ਜੀ। ਪ੍ਰੈਫਰੈਂਸ ਵਧੀਆ ਪਰਿਵਾਰ ਹੋਵੇ ਤੇ ਸਿੰਪਲ ਕੁੜੀ ਹੋਵੇ, ਹੋਰ ਕੋਈ ਇਹਨਾਂ ਦੀ ਡਿਮਾਂਡ ਨਹੀਂ ਹੈਗੀ। ਹੁਣ ਪੜ੍ਹਦੇ ਜੀ ਆਪਾਂ ਆਪਣੀ ਅਗਲੀ ਪ੍ਰੋਫਾਈਲ। ਅਗਲੀ ਪ੍ਰੋਫਾਈਲ ਹੈ ਜੀ, ਨੇਮ ਸਿੰਘ, ਸਰਨੇਮ ਕਾਸਟ ਇਹਨਾਂ ਦੀ ਬੁਆਲ ਜੱਟ ਸਿੱਖ, ਡੇਟ ਆਫ ਬਰਥ ਫਰਵਰੀ 1995, ਹਾਈਟ 5 ਫੁੱਟ 10 ਇੰਚ, ਕੰਪਲੈਕਸ਼ਨ ਇਹਨਾਂ ਦਾ ਹੈਗਾ ਜੀ ਮੀਡੀਅਮ, ਮਤਲਬ ਕਿ ਕਣਕ ਪੈਨਾ ਵੀਟਿਸ਼ ਕਹਿ ਸਕਦੇ ਹਾਂ। ਸਰਦਾਰ ਨੇ, ਪਿਓਰ ਵੈਜ ਨੇ, ਦਾੜ੍ਹੀ ਵੀ ਨਹੀਂ ਕੱਟਦੇ, ਸ਼ਰਾਬ ਨਹੀਂ ਪੀਂਦੇ। ਕੁਆਲੀਫਿਕੇਸ਼ਨ ਬੀਟੈਕ ਹੈ ਜੀ। ਪ੍ਰੋਫੈਸ਼ਨ ਇਹਨਾਂ ਦਾ ਮੈਨੇਜਰ ਨੇ US based company ਦੇ ਵਿੱਚ, ਪਰ ਘਰੋਂ ਬਹਿ ਕੇ ਕੰਮ ਕਰਦੇ ਨੇ। ਕੰਪਨੀ ਹੈ ਜਿਹੜੀ ਅਮਰੀਕਾ ਦੀ ਬੇਸਡ ਹੈ। 2.5 ਕਿੱਲੇ ਇਹਨਾਂ ਕੋਲੇ ਜ਼ਮੀਨ ਹੈ ਜੀ, ਦੋ ਪਲਾਟ ਨੇ। ਐਨੂਅਲ ਇਨਕਮ ਜਿਹੜੀ 15 ਲੱਖ ਪਰ ਐਨਮ ਦੇ ਨੇੜੇ ਤੇੜੇ ਹੈ ਜੀ। ਫੈਮਿਲੀ ਡਿਟੇਲ ਦੇ ਵਿੱਚ ਤਿੰਨ ਸਿਸਟਰ ਨੇ, ਮੈਰਿਡ ਨੇ, ਵੈਲ ਸੈਟਲ ਨੇ। ਫਾਦਰ ਨੇ ਓਨ ਬਿਜ਼ਨਸ ਉਹਨਾਂ ਦਾ ਟਰਾਂਸਪੋਰਟ ਦਾ, ਮਦਰ ਹਾਊਸ ਵਾਈਫ ਨੇ। ਸ਼ਹਿਰ ਇਹਨਾਂ ਦਾ ਸਮਰਾਲਾ ਹੈ ਜੀ, ਜ਼ਿਲ੍ਹਾ ਲੁਧਿਆਣਾ ਹੈ। Preference girl should be a family oriented, well qualified, ਕੋਈ ਡਿਮਾਂਡ ਨਹੀਂ ਹੈਗੀ ਜੀ। ਡਿਸਟ੍ਰਿਕਟ ਜਿਹੜੇ ਪ੍ਰੈਫਰ ਨੇ ਜੀ, ਰੋਪੜ, ਲੁਧਿਆਣਾ ਤੇ ਪਟਿਆਲਾ, ਇਹਨਾਂ ਤਿੰਨ ਜ਼ਿਲ੍ਹਿਆਂ ਨੂੰ ਇਹਨਾਂ ਦੀ ਪ੍ਰੈਫਰੈਂਸ ਹੈ ਜੀ। ਹੁਣ ਪੜ੍ਹਦੇ ਹਾਂ ਜੀ ਆਪਾਂ ਅਗਲੀ ਪ੍ਰੋਫਾਈਲ। ਮਨਪ੍ਰੀਤ ਸਿੰਘ, ਸਰਨੇਮ ਕਾਸਟ ਦਿਆਲ ਜੱਟ, ਡੇਟ ਆਫ ਬਰਥ 5/11/1996, ਕੱਦ ਹੈ ਜੀ 5 ਫੁੱਟ 9 ਇੰਚ, ਕੰਪਲੈਕਸ਼ਨ ਫੇਅਰ ਹੈ। Qualification MSc information technology, UGC NET, profession working as assistant professor on ad hoc basis. Property ਤੇ ਜਿਹੜੀ ਲੈਂਡ ਹੈ ਜੀ, ਇਹਨਾਂ ਕੋਲੇ 1 ਕਿੱਲਾ ਪੈਲੀ ਹੈ ਤੇ ਨਵਾਂ ਬਣਾਇਆ ਹੋਇਆ ਘਰ ਹੈ ਜਿਹੜਾ 1.5 ਕਨਾਲ ਦੇ ਵਿੱਚ।
ਇਨਕਮ ਇਹਨਾਂ ਦੀ ਐਨੂਅਲ ਹੈਗੀ ਹੈ ਜੀ 3 ਲੱਖ ਦੇ ਕਰੀਬ। ਪਰਿਵਾਰ ਦੇ ਵਿੱਚ ਇਹਨਾਂ ਦੇ ਮਾਤਾ ਜੀ ਨੇ, ਪੈਨਸ਼ਨਰ ਨੇ, ਭਰਾ ਹੈ ਜੀ ਵੱਡਾ, ਗਵਰਨਮੈਂਟ ਜੌਬ ਤੇ, ਮੈਰਿਡ ਹੈ। ਇਹਨਾਂ ਦਾ ਸ਼ਹਿਰ ਹੈਗਾ ਜੀ ਗੜ੍ਹਸ਼ੰਕਰ। ਪ੍ਰੈਫਰੈਂਸ ਜੱਟ ਸਿੱਖ girl, Doaba region, government or private job, teaching sector। ਅਗਲਾ ਰਿਸ਼ਤਾ ਪੜ੍ਹਦੇ ਹਾਂ ਜੀ ਆਪਾਂ। ਜੱਟ ਸਿੱਖ ਸਰਦਾਰ ਨੇ, ਉਮਰ 30 ਸਾਲ ਹੈ ਜੀ, ਕੰਪਲੈਕਸ਼ਨ ਫੇਅਰ ਹੈ, ਕੁਆਲੀਫਿਕੇਸ਼ਨ ਮਾਸਟਰ ਕੀਤੀ ਹੋਈ ਜੀ, ਪ੍ਰੋਫੈਸ਼ਨ ਸੈਲਫ ਇੰਪਲੋਇਡ ਨੇ, ਪ੍ਰਾਪਰਟੀ 5 ਕਿੱਲੇ ਪੈਲੀ ਹੈ ਜੀ ਤੇ ਹੋਰ ਬਿਜ਼ਨਸ ਨੇ ਨਾਲ, ਕੈਨੇਡਾ ਪੀਆਰ ਨੇ, under skilled worker, still in। ਬਾਕੀ ਜ਼ਿਆਦਾ ਜਾਣਕਾਰੀ ਜਿਹੜੀ ਤੁਸੀਂ ਇਹਨਾਂ ਨੂੰ ਫੋਨ ਕਰਕੇ ਲੈ ਸਕਦੇ ਹੋ। ਨੰਬਰ ਲੈਣ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਤੇ ਪ੍ਰੈਫਰੈਂਸ ਇਹਨਾਂ ਦੀ ਹੈ ਜੀ ਕੁੜੀ ਸਿਆਣੀ ਹੋਵੇ, ਮੈਚੁਰ ਹੋਵੇ, ਪਰਿਵਾਰ ਸੰਭਾਲਣ ਵਾਲੀ ਹੋਵੇ, ਕੁੱਲ ਮਿਲਾ ਕੇ ਗੱਲ ਇਹ ਹੈ। ਏਰੀਆ ਮਾਲਵਾ ਤੇ ਕੁਛ ਕੁ ਹਰਿਆਣੇ ਦੇ ਡਿਸਟ੍ਰਿਕਟ ਜਿਹੜੇ ਬਠਿੰਡੇ ਦੇ ਨਾਲ ਲੱਗਦੇ ਨੇ, ਉਹ ਪ੍ਰੈਫਰੈਂਸ ਹੈ ਜੀ ਇਹਨਾਂ ਦੀ। ਪੜ੍ਹਾਈ ਹੈ ਜਿਹੜੀ 12ਵੀਂ ਮੈਡੀਕਲ ਜਾਂ ਨਾਨ ਮੈਡੀਕਲ 'ਚ ਕੀਤੀ ਹੋਵੇ, ਗ੍ਰੈਜੂਏਸ਼ਨ ਹੋਣ ਤੇ ਬੀਐਡ ਹੋਣ, ਉਮਰ 26 ਤੋਂ 30 ਹੋਵੇ ਤੇ ਕਾਸਟ ਜੱਟ ਸਿੱਖ ਹੀ ਹੋਵੇ। ਅਗਲੀ ਪ੍ਰੋਫਾਈਲ ਲੜਕੀ ਦੀ ਹੈ ਜੀ। ਸਰਨੇਮ ਬੱਲ ਹੈਗਾ ਜੀ ਇਹਨਾਂ ਦਾ, date of birth 2/12/1990, height 5 foot 7 inch, education MCA, MSc IT, pursuing computer courses in Canada। ਇਹ ਜੱਟ ਸਿੱਖ ਪਰਿਵਾਰ ਲੱਭ ਰਹੇ ਨੇ, ਕੈਨੇਡਾ ਤੋਂ ਹੋਵੇ ਜਾਂ ਪੰਜਾਬ ਤੋਂ ਹੋਵੇ। ਬਾਕੀ ਗੱਲ ਤੁਸੀਂ ਇਹਨਾਂ ਨਾਲ ਫੋਨ ਤੇ ਕਰ ਸਕਦੇ ਹੋ ਜੀ। ਅਗਲੀ ਪ੍ਰੋਫਾਈਲ ਹੈ ਜੀ ਆਪਣਾ, ਨੇਮ ਹਿਮਾਨੀ ਹੈ ਇਹਨਾਂ ਦਾ, ਲੜਕੀ ਦੀ ਪ੍ਰੋਫਾਈਲ ਹੈ, ਕਾਸਟ ਠਾਕੁਰ ਰਾਜਪੂਤ ਨੇ, date of birth 20/9/1996, qualification MSc microbial and food technology, profession nutrition trainer, siblings ਇੱਕ ਭਰਾ ਹੈ ਜੀ ਛੋਟਾ ਜਿਹੜਾ ਕਿ ਕੈਨੇਡਾ ਦੇ ਵਿੱਚ ਰਹਿੰਦਾ ਹੈ। ਪ੍ਰੈਫਰੈਂਸ ਇਹਨਾਂ ਨੂੰ ਕੈਨੇਡਾ ਦਾ ਲੜਕਾ ਹੀ ਚਾਹੀਦਾ। ਅਗਲੀ ਪ੍ਰੋਫਾਈਲ ਪੜ੍ਹਦੇ ਹਾਂ ਜੀ। 857, ਨਾਮ ਸਿੰਘ ਹੈ ਜੀ, ਡੇਟ ਆਫ ਬਰਥ 15/10/1994, ਹੁਸ਼ਿਆਰਪੁਰ ਤੋਂ ਨੇ ਜੀ, ਕਾਸਟ ਐਸਸੀ ਹੈ, ਗਵਰਨਮੈਂਟ EMPLOYEE ਨੇ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ। ਰਿਕੁਆਇਰਮੈਂਟ ਹੈ ਜੀ ਗੁੱਡ ਲੁਕਿੰਗ ਗਰਲ ਜੋ ਗਵਰਨਮੈਂਟ ਜੌਬ ਕਰਦੀ ਹੋਵੇ ਜਾਂ ਵੈਲ ਐਜੂਕੇਟਿਡ ਹੋਵੇ, ਨੇਚਰ ਵਧੀਆ ਹੋਵੇ। ਗੱਲ ਕਰਦੇ ਹਾਂ ਜੀ ਅਗਲੀ ਪ੍ਰੋਫਾਈਲ ਦੀ। ਨਾਮ ਸਿੰਘ, ਡੇਟ ਆਫ ਬਰਥ 24/2/1990, ਹਾਈਟ 5 ਫੁੱਟ 9 ਇੰਚ, ਚਮਕੌਰ ਸਾਹਿਬ ਏਰੀਆ, ਜੱਟ ਸਿੱਖ ਬਾਜਵਾ, ਗਵਰਨਮੈਂਟ EMPLOYEE ਨੇ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ। ਰਿਕੁਆਇਰਮੈਂਟ ਕੁੜੀ ਐਜੂਕੇਟਿਡ ਹੋਵੇ, ਨੇਚਰ ਵਧੀਆ ਹੋਵੇ ਜਾਂ ਗਵਰਨਮੈਂਟ ਜੌਬ ਕਰਦੀ ਹੋਵੇ। ਅਗਲਾ ਜੀ ਰਿਸ਼ਤਾ ਨੰਬਰ 860, ਸਿੰਘ, ਡਿਸਟ੍ਰਿਕਟ ਸੰਗਰੂਰ, ਕਾਸਟ ਘੁਮਿਆਰ ਪ੍ਰਜਾਪਤ ਸਿੱਖ ਨੇ ਜੀ, height 5 foot 8 inch, government job clerk ਨੇ, ਪੇ ਸਕੇਲ ਪੰਜਾਬ ਗਵਰਨਮੈਂਟ ਦਾ। ਰਿਕੁਆਇਰਮੈਂਟ ਗਵਰਨਮੈਂਟ ਜੌਬ ਕਰਦੀ ਲੜਕੀ ਹੀ ਇਹਨਾਂ ਨੂੰ ਚਾਹੀਦੀ ਹੈ ਜੀ। ਅਗਲੀ ਪ੍ਰੋਫਾਈਲ ਹੈ ਜੀ 861, ਨਾਮ ਸਿੰਘ, ਜੱਟ ਸਿੱਖ, 29 ਸਾਲ ਉਮਰ ਹੈ ਜੀ, 5 ਫੁੱਟ 10 ਇੰਚ ਕੱਦ ਹੈ, ਰੰਗ ਸਾਫ਼ ਹੈ, ਕੁਆਲੀਫਿਕੇਸ਼ਨ ਇੰਜੀਨੀਅਰਿੰਗ ਕੀਤੀ ਹੋਈ ਹੈ ਤੇ ਗਵਰਨਮੈਂਟ EMPLOYEE ਨੇ, 7.5 ਕਿੱਲੇ ਜ਼ਮੀਨ ਹੈ ਜੀ, ਐਨੂਅਲ ਇਨਕਮ 10 ਲੱਖ ਸਾਲਾਨਾ ਹੈਗੀ ਹੈ ਜੀ।
ਪਰਿਵਾਰ ਛੋਟਾ ਹੈ ਜੀ ਤੇ ਬਿਲਕੁਲ ਅਗੇਂਸਟ ਹੈ ਜੀ ਦਾਜ ਦਹੇਜ ਦੇ। ਸ਼ਹਿਰ ਸੰਗਰੂਰ ਹੈ ਤੇ ਪੜ੍ਹੀ ਲਿਖੀ ਲੜਕੀ ਇਹਨਾਂ ਨੂੰ ਜੱਟ ਫੈਮਿਲੀ ਚੋਂ ਚਾਹੀਦੀ ਹੈ। ਅਗਲੀ ਪ੍ਰੋਫਾਈਲ ਹੈ ਜੀ 863 ਨੰਬਰ, ਐਮ ਸਿੰਘ ਲੜਕੇ ਦੀ ਪ੍ਰੋਫਾਈਲ ਹੈ ਜੀ, ਰਾਮਗੜੀਆ ਕਲਸੀ ਨੇ, ਡੇਟ ਆਫ ਬਰਥ 1997 ਹੈ ਜੀ। BSc master IT Melbourne ਦੇ ਵਿੱਚ ਕੀਤੀ ਇਹਨਾਂ ਨੇ ਆਸਟ੍ਰੇਲੀਆ 'ਚ। ਕੱਦ 6 ਫੁੱਟ ਜੀ, ਰੰਗ ਸਾਫ਼ ਹੈ, ਪ੍ਰੋਫੈਸ਼ਨ ਬਿਲਡਿੰਗ ਕੰਸਟਰਕਸ਼ਨ ਦਾ ਕੰਮ ਹੈ ਜੀ ਇਹਨਾਂ ਦਾ। ਪਰਿਵਾਰ ਦੇ ਵਿੱਚ ਫਾਦਰ ਰਿਟਾਇਰਡ ਨੇ, ਮਦਰ ਹੋਮ ਮੇਕਰ ਨੇ। ਫੈਮਿਲੀ ਬਿਜ਼ਨਸ ਜਿਵੇਂ ਤੁਹਾਨੂੰ ਦੱਸਿਆ ਕਿ ਮੈਲਬਰਨ ਆਸਟ੍ਰੇਲੀਆ ਦੇ ਵਿੱਚ ਹੈ ਜੀ। ਇਹਨਾਂ ਇੰਡੀਆ 'ਚ ਇਹਨਾਂ ਦਾ ਹੈਗਾ ਜੀ ਮਾਲਵਾ ਮੋਗਾ ਸ਼ਹਿਰ। ਪ੍ਰੈਫਰੈਂਸ ਇਹਨਾਂ ਦੀ ਹੈਗੀ ਜੀ ਲੜਕੀ ਆਸਟ੍ਰੇਲੀਆ ਤੋਂ ਹੋਵੇ ਜਾਂ ਪੰਜਾਬ ਦੇ ਮਾਲਵੇ ਰੀਜਨ ਤੋਂ ਹੋਵੇ ਤੇ honest, loyal, caring, personal values, compatibility, sharing goals and ਮਤਲਬ ਚੰਗਾ ਧੀ ਪੁੱਤਰ ਚਾਹੀਦਾ ਜੀ ਇਹਨਾਂ ਨੂੰ, ਚੰਗੀ ਕੁੜੀ ਜਿਹੜੀ ਪਰਿਵਾਰ ਸੰਭਾਲਣ ਵਾਲੀ ਹੋਵੇ। ਅਗਲੀ ਪ੍ਰੋਫਾਈਲ ਹੈਗੀ ਜੀ ਆਪਣੀ 864 ਨੰਬਰ, ਨੇਮ ਸਿੰਘ ਰਵਿਦਾਸੀਆ ਕਾਸਟ ਹੈ ਜੀ, 13/5/1996 ਦਾ ਜਨਮ ਹੈ ਜੀ, ਕੱਦ 5 ਫੁੱਟ 10 ਇੰਚ ਹੈ ਜੀ, ਕੰਪਲੈਕਸ਼ਨ ਆਲਮੋਸਟ ਫੇਅਰ ਹੈ ਜੀ, ਚੰਗਾ ਸਰੀਰ ਹੈ, ਐਮਏ ਇਕਨੋਮਿਕਸ ਕੀਤੀ ਹੈ, ਪ੍ਰੋਫੈਸ਼ਨ ਹੈ ਜਿਹੜਾ ਗਵਰਨਮੈਂਟ EMPLOYEE ਨੇ। ਐਨੂਅਲੀ ਇਨਕਮ ਹੈਗੀ ਹੈ ਜੀ ਇਹਨਾਂ ਦੀ 6-7 ਲੱਖ ਪਰ 6-7 ਲੱਖ ਰੁਪਏ। ਫਾਦਰ ਇਹਨਾਂ ਦੇ ਰਿਟਾਇਰ ਨੇ ਜੀ ਗਵਰਨਮੈਂਟ ਜੋਬ ਤੋਂ, ਮਦਰ ਹੋਮ ਮੇਕਰ ਨੇ, ਛੋਟਾ ਭਰਾ ਹੈ ਜੀ, ਸਿਸਟਰ ਦੋਵੇਂ ਮੈਰਿਡ ਨੇ ਤੇ ਕੈਨੇਡਾ ਰਹਿੰਦੇ ਨੇ, ਸ਼ਹਿਰ ਲੁਧਿਆਣਾ ਹੈ ਜੀ। ਪ੍ਰੈਫਰੈਂਸ ਲੜਕੀ ਸੋਹਣੀ ਹੋਵੇ ਤੇ ਗਵਰਨਮੈਂਟ ਜੋਬ ਤੇ ਹੋਵੇ, ਕਾਸਟ ਤੇ ਰਿਲੀਜਨ ਦਾ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਅਗਲੀ ਪ੍ਰੋਫਾਈਲ ਹੈ ਜੀ 865, ਨੇਮ ਸਿੰਘ ਜੱਟ ਸਿੱਖ, 1990 ਦਾ ਜਨਮ, 5 ਫੁੱਟ 11 ਇੰਚ ਕੱਦ ਹੈ ਜੀ, ਐਜੂਕੇਸ਼ਨ ਐਮਟੈਕ ਹੈ, ਰੈਗੂਲਰ ਗਵਰਨਮੈਂਟ ਜੋਬ ਤੇ ਐਗਰੀਕਲਚਰ ਲੈਂਡ ਵੀ ਹੈਗੀ ਇਹਨਾਂ ਕੋਲੇ। ਵੈਲ ਐਜੂਕੇਟਿਡ ਗਰਲ ਲੱਭ ਰਹੇ ਨੇ ਜਿਹਦੀ ਹਾਈਟ ਘੱਟੋ ਘੱਟ 5.5 ਫੁੱਟ ਜਾਂ ਉਸ ਤੋਂ ਵੱਧ ਹੋਵੇ। ਅਗਲੀ ਪ੍ਰੋਫਾਈਲ ਅਗਲੀ ਹੈਗੀ ਹੈ ਜੀ 866, ਨਾਮ ਐਚ ਸਿੰਘ, ਸਰਨੇਮ ਕਾਸਟ ਰਮਦਾਸੀਆ ਸਿੱਖ, 14/12/1997 ਦਾ ਬਰਥ ਹੈ ਜੀ, ਹਾਈਟ 5 ਫੁੱਟ 7 ਇੰਚ ਹੈ, ਰੰਗ ਸਾਫ਼ ਹੈ, ਕੁਆਲੀਫਿਕੇਸ਼ਨ BCA ਹੈ, ਪ੍ਰੋਫੈਸ਼ਨਲ ਇਹਨਾਂ ਦਾ ਹੈਗਾ ਜੀ ਕਲਰਕ ਨੇ ਇੰਡੀਅਨ ਆਰਮੀ ਦੇ ਵਿੱਚ। ਐਨੂਅਲ ਇਨਕਮ ਇਹਨਾਂ ਦੀ ਹੈਗੀ ਹੈ ਜੀ ਮੰਥਲੀ 60,000 ਰੁਪਏ। ਫੈਮਿਲੀ ਦੇ ਵਿੱਚ ਮਦਰ ਨੇ ਹਾਊਸ ਵਾਈਫ ਨੇ, ਉਹ ਡੈਡ ਗਵਰਨਮੈਂਟ EMPLOYEE। ਭਰਾ ਭਰਜਾਈ ਇਹਨਾਂ ਦੇ ਇੰਗਲੈਂਡ ਰਹਿੰਦੇ ਨੇ, ਸ਼ਹਿਰ ਇਹਨਾਂ ਦਾ ਨਾਭਾ ਹੈ ਜੀ। ਪ੍ਰੈਫਰੈਂਸ ਇਹਨਾਂ ਨੂੰ ਸਰਕਾਰੀ ਜੋਬ ਕਰਦੀ ਲੜਕੀ ਚਾਹੀਦੀ ਹੈ ਜੀ। ਕੰਟੈਕਟ WhatsApp ਜੋ ਲਿਖਿਆ ਅਸੀਂ ਤੁਹਾਨੂੰ ਅੱਗੇ ਦਿੰਦੇ ਹਾਂ ਜੀ ਇਹਨਾਂ ਦੇ, ਜਿਨ੍ਹਾਂ ਨਾਲ ਤੁਸੀਂ ਗੱਲ ਕਰ ਸਕਦੇ। ਅੱਜ ਦੀ ਅਖੀਰਲੀ ਪ੍ਰੋਫਾਈਲ ਹੈ ਜੀ ਲੜਕੇ ਦੀ ਪ੍ਰੋਫਾਈਲ ਹੈ, ਇਹ ਵੀ PR ਹੈ ਕੈਨੇਡਾ ਦੇ ਵਿੱਚ, ਸਰਨੇਮ ਕਾਸਟ ਇਹਨਾਂ ਦਾ SC Ramdasia ਸਿੱਖ ਨੇ ਜੀ। ਡੇਟ ਆਫ ਬਰਥ 1992 ਦੀ ਹੈ ਜੀ, ਕੱਦ 5 ਫੁੱਟ 8 ਇੰਚ ਹੈ, ਕੁਆਲੀਫਿਕੇਸ਼ਨ BTech ਹੈ, ਪ੍ਰੋਫੈਸ਼ਨ ਇਹਨਾਂ ਦਾ ਹੈਗਾ ਜੀ ਟਰੱਕ ਡਰਾਈਵਰ ਨੇ, ਇੰਡੀਆ ਤੋਂ ਹੈਗੇ ਹੈ ਜੀ ਇਹ ਰੋਪੜ ਤੋਂ। ਪ੍ਰੈਫਰੈਂਸ ਇਹਨਾਂ ਨੂੰ ਐਜੂਕੇਟਿਡ ਤੇ ਸੋਹਣੀ ਲੜਕੀ ਚਾਹੀਦੀ ਹੈ ਜਿਹਦੇ BSc nursing ਕੀਤੀ ਹੋਵੇ ਜਾਂ ਤੇ ਮੋਹਾਲੀ ਤੇ ਰੋਪੜ ਏਰੀਆ ਹੋਵੇ।
ਇਹ ਸੀਗੀਆਂ ਜੀ ਆਪਣੀ ਅੱਜ ਦੀਆਂ ਪ੍ਰੋਫਾਈਲਸ। ਹੁਣ ਤੁਹਾਨੂੰ ਅਸੀਂ ਪਰਿਵਾਰਾਂ ਦੇ ਨੰਬਰ ਦੱਸਦੇ ਹਾਂ ਜੀ। ਅੱਜ ਦੀਆਂ ਜਿੰਨੀਆਂ ਵੀ ਅਸੀਂ ਪ੍ਰੋਫਾਈਲਸ ਪੜ੍ਹੀਆਂ ਨੇ, ਜੋ ਕਿਸੇ ਦਾ ਵੀ ਤੁਸੀਂ ਮੋਬਾਈਲ ਨੰਬਰ ਲੈਣਾ, ਕੰਟੈਕਟ ਨੰਬਰ ਪਰਿਵਾਰ ਦਾ, ਤਾਂ ਜਿਹੜੇ ਇਹਨਾਂ ਦੇ ਉੱਤੇ ਨੰਬਰ ਲੱਗੇ ਹੋਏ ਨੇ ਜੀ, ਉਹ ਨੰਬਰ ਤੁਸੀਂ ਸਾਨੂੰ ਸਾਡੇ WhatsApp number 'ਤੇ ਤੁਸੀਂ 9041729903 'ਤੇ ਮੈਸੇਜ ਕਰਕੇ ਉਹ ਨੰਬਰ ਦੱਸਣਾ ਜੀ ਤੁਸੀਂ ਸਾਨੂੰ, ਅਸੀਂ ਤੁਹਾਨੂੰ ਉੱਥੇ ਹੀ ਤੁਹਾਨੂੰ ਪਰਿਵਾਰ ਦਾ ਨੰਬਰ ਭੇਜ ਦੇਵਾਂਗੇ ਅਤੇ ਇਸ ਵਾਸਤੇ ਤੁਹਾਨੂੰ ਕੋਈ ਵੀ ਪੈਸਾ ਖਰਚਣ ਦੀ ਲੋੜ ਨਹੀਂ ਹੈਗੀ ਜੀ। ਇਹ ਬਿਲਕੁਲ ਫ੍ਰੀ ਆਫ ਕੋਸਟ ਹੈ ਜੀ। ਅਸੀਂ ਤੁਹਾਨੂੰ ਪਰਿਵਾਰ ਦਾ ਨੰਬਰ ਬਿਲਕੁਲ ਫ੍ਰੀ 'ਚ ਦੇਵਾਂਗੇ। ਇਸ ਦੇ ਪਿੱਛੇ ਕੁਝ ਕਾਰਨ ਨੇ ਜੀ, ਤਾਂ ਕਰਕੇ ਅਸੀਂ ਹੁਣ YouTube 'ਤੇ ਪਰਿਵਾਰ ਦਾ ਨੰਬਰ ਪਾਉਣੋਂ ਹਟ ਗਏ ਹਾਂ ਅਤੇ ਜੋ ਕਿ ਅਸੀਂ ਸਿਰਫ ਤੁਹਾਨੂੰ WhatsApp 'ਤੇ ਹੀ ਪ੍ਰੋਵਾਈਡ ਕਰ ਸਕਦੇ ਹਾਂ। ਜਿਨ੍ਹਾਂ ਵਿੱਚੋਂ ਇੱਕ ਕਾਰਨ ਇਹ ਹੈ ਕਿ ਜਿਵੇਂ ਕਿਸੇ ਇੱਕ ਪਰਿਵਾਰ ਦਾ ਰਿਸ਼ਤਾ ਹੋ ਜਾਂਦਾ ਹੈ ਤਾਂ ਉਹਨਾਂ ਨੂੰ ਵਾਰ-ਵਾਰ ਹੋਰ ਵੀ ਕਾਲਸ ਆਈ ਜਾਂਦੀਆਂ ਅਤੇ ਅਸੀਂ ਇੱਕ ਪਰਿਵਾਰ ਇੱਕ ਪ੍ਰੋਫਾਈਲ ਕਰਕੇ ਸਾਰੀ ਵੀਡੀਓ ਦੇ ਦੂਜੇ ਰਿਸ਼ਤੇ ਡਿਲੀਟ ਨਹੀਂ ਕਰ ਸਕਦੇ ਜੀ। ਅਤੇ ਸੋ ਅੱਜ ਵਾਸਤੇ ਇੰਨਾ ਹੀ ਜੀ, ਸ਼ਾਇਦ ਤੁਸੀਂ ਸਾਨੂੰ ਅੰਡਰਸਟੈਂਡ ਕਰੋ। ਸੋ ਜੇ ਤੁਸੀਂ ਵੀ ਆਪਣੇ ਲਈ ਜਾਂ ਆਪਣੇ ਕਿਸੇ ਭੈਣ ਭਰਾ ਲਈ ਐਡ ਦੇਣਾ ਚਾਹੁੰਦੇ ਹੋ ਤਾਂ ਜੀ ਸਾਡਾ ਨੰਬਰ ਹੈ ਜੀ 9041729903। ਇਹ ਉਹੀ ਨੰਬਰ ਹੈ ਜੀ ਜਿੱਥੇ ਤੁਸੀਂ ਕੰਟੈਕਟ ਲੈਣਾ ਦੂਜੇ ਪਰਿਵਾਰਾਂ ਦਾ ਅਤੇ ਇਸੇ ਨੰਬਰ 'ਤੇ ਹੀ ਤੁਸੀਂ ਐਡ ਵਾਸਤੇ ਸਾਨੂੰ ਮੈਸੇਜ ਕਰਨਾ ਹੈ। ਅੱਜ ਵਾਸਤੇ ਇੰਨਾ ਹੀ ਜੀ, ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਬਹੁਤ ਬਹੁਤ ਤੁਹਾਡਾ ਧੰਨਵਾਦ। ਚੈਨਲ 'ਤੇ ਨਵੇਂ ਹੋ ਤਾਂ ਜੀ ਸਬਸਕ੍ਰਾਈਬ ਕਰ ਲਓ। ਸਤਿ।